ਜੀ, ਸਵਾਗਤ ਕਰਦੇ ਹਾਂ ਤੁਹਾਡਾ ਇਸ ਚੈਨਲ ਤੇ, ਮੈਂ ਮਨਦੀਪ ਕੌਰ। ਅੱਜ ਅਸੀਂ ਇਸ ਵੀਡੀਓ ਰਾਹੀਂ ਗੱਲ ਕਰ ਰਹੇ ਹਾਂ ਜੀ ਸਲਾਹ ਦੀ। ਸਲਾਹ ਦਾ ਮਤਲਬ ਕਿ ਕਿਸੇ ਨੂੰ ਗਾਈਡ ਕਰਨਾ, ਕਿਉਂਕਿ ਆਮ ਸਾਨੂੰ ਨਿੱਜੀ ਜ਼ਿੰਦਗੀ ਦੇ ਵਿੱਚ ਜਾਂ ਤਾਂ ਖੁਦ ਸਲਾਹ ਦੀ ਲੋੜ ਪੈ ਜਾਂਦੀ ਹੈ ਜਾਂ ਕੋਈ ਸਾਡੇ ਤੋਂ ਸਲਾਹ ਮੰਗਣ ਜੋ ਆ ਜਾਂਦਾ ਹੈ। ਸਲਾਹ ਦਾ ਮਤਲਬ ਕਿ ਜਦੋਂ ਸਾਡਾ ਕੋਈ ਕੰਮ ਅਟਕ ਜਾਂਦਾ ਹੈ ਜਾਂ ਸਾਨੂੰ ਸਮਝ ਨਹੀਂ ਆ ਰਿਹਾ, ਤਾਂ ਅਸੀਂ ਚਾਹੁੰਦੇ ਹਾਂ ਕਿ ਕੋਈ ਦੂਜਾ ਇਨਸਾਨ ਸਾਨੂੰ ਆ ਕੇ ਦੱਸੇ ਕਿ ਅਸੀਂ ਕੀ ਕਰੀਏ। ਸੋ ਸਭ ਤੋਂ ਪਹਿਲੀ ਗੱਲ ਕਿ ਕਦੀ ਵੀ ਉਸ ਬੰਦੇ ਨੂੰ ਜਾਂ ਹਰ ਕਿਸੇ ਨੂੰ ਫ੍ਰੀ ਦੇ ਵਿੱਚ ਸਲਾਹ ਨਾ ਦਿੰਦੇ ਫਿਰੋ ਕਿ ਨਹੀਂ, ਤੂੰ ਐਦਾਂ ਨਹੀਂ, ਐਦਾਂ ਕਰ, ਕਿਉਂਕਿ ਇਸ ਕਰਨ ਦੇ ਨਾਲ ਤੁਹਾਡੀ ਜੋ ਵੈਲਿਊ ਹੈ ਉਹ ਜ਼ੀਰੋ ਹੋ ਜਾਏਗੀ। ਤੁਹਾਡਾ ਜੋ ਐਕਸਪੀਰੀਅੰਸ ਆ, ਤੁਹਾਡੀ ਜੋ ਐਜੂਕੇਸ਼ਨ ਆ, ਲੋਕ ਉਸ ਦੀ ਵੈਲਿਊ ਨੂੰ ਨਹੀਂ ਸਮਝਣਗੇ। ਲੋਕ ਕਹਿਣਗੇ, ਇਹ ਤਾਂ ਹਰ ਗੱਲ ਤੇ ਆਪਣੀਆਂ ਹੀ ਮੱਤਾਂ ਦਿੰਦਾ, ਇਹ ਹਰ ਗੱਲ ਤੇ ਇਹਨੇ ਬੋਲਣਾ ਹੀ ਹੁੰਦਾ ਹੈ। ਇਸ ਤੋਂ ਚੰਗਾ ਹੈ ਹਮੇਸ਼ਾ ਸਲਾਹ ਉਸ ਬੰਦੇ ਨੂੰ ਦਿਓ ਜੋ ਤੁਹਾਨੂੰ ਆਪਣੀ ਨਜ਼ਰਾਂ ਦੇ ਵਿੱਚ ਬਹੁਤ ਜ਼ਿਆਦਾ ਵੈਲਿਊਏਬਲ ਸਮਝਦਾ ਹੈ। ਜਦੋਂ ਤੁਸੀਂ ਉਸ ਬੰਦੇ ਨੂੰ ਆਪਣੀ ਸਲਾਹ ਦੋਗੇ ਤਾਂ ਉਹ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਉਸ ਸਲਾਹ ਤੇ ਚੱਲੇਗਾ, ਤਾਂ ਉਸਦਾ ਜੋ ਐਕਸਪੀਰੀਅੰਸ ਹੈ ਬਹੁਤ ਵਧੀਆ ਹੋਏਗਾ। ਉਸ ਬੰਦੇ ਦੀ ਰਿਸਪੈਕਟ ਤੁਹਾਡੇ ਲਈ ਬਹੁਤ ਜ਼ਿਆਦਾ ਵੱਧ ਜਾਵੇਗੀ। ਔਰ ਦੂਜੀ ਗੱਲ, ਅਸੀਂ ਆ ਜਾਂਦੇ ਹਾਂ ਕਿ ਕਈ ਵਾਰ ਇਸ ਤਰ੍ਹਾਂ ਦੀ ਮੂਵਮੈਂਟ ਆ ਜਾਂਦੀ ਹੈ ਕਿ ਸਾਨੂੰ ਖੁਦ ਸਲਾਹ ਦੀ ਲੋੜ ਪੈ ਜਾਂਦੀ ਹੈ, ਤਾਂ ਹਮੇਸ਼ਾ ਉਸ ਬੰਦੇ ਤੋਂ ਸਲਾਹ ਲਓ ਜਿਹਨੂੰ ਲਾਈਫ ਦਾ ਐਕਸਪੀਰੀਅੰਸ ਹੈ। ਇਸ ਦੀ ਐਗਜ਼ਾਮਪਲ ਦੇ ਰਹੇ ਹਾਂ ਜੀ, ਜੇਕਰ ਤੁਹਾਨੂੰ ਹਮੇਸ਼ਾ ਇਸ ਕੰਮ ਵਿੱਚ ਸਲਾਹ ਪੈ ਗਈ ਹੈ ਕਿ ਮੈਂ ਕਿਸੇ ਤੋਂ ਕਰਜ਼ਾ ਲੈਣਾ ਹੈ, ਕਿ ਮੈਂ ਕਰਜ਼ਾ ਲਵਾਂ ਜਾਂ ਨਾ ਲਵਾਂ। ਹੁਣ ਤੁਸੀਂ ਉਸ ਬੰਦੇ ਤੋਂ ਸਲਾਹ ਲਓਗੇ ਜੋ ਆਲਰੇਡੀ ਕਰਜ਼ੇ ਦੇ ਹੇਠ ਦੱਬਿਆ ਪਿਆ ਹੈ, ਤਾਂ ਉਹ ਤੁਹਾਨੂੰ ਕੀ ਕਹੇਗਾ ਕਿ ਨਹੀਂ, ਕਰਜ਼ਾ ਇੱਕ ਬਹੁਤ ਬੁਰੀ ਚੀਜ਼ ਹੈ। ਉੱਥੇ ਦੂਜੇ ਸਾਈਡ ਕਿਸੇ ਹੋਰ ਬੰਦੇ ਤੋਂ ਤੁਸੀਂ ਸਲਾਹ ਲੈਂਦੇ ਹੋ ਕਿ ਮੈਂ ਕਰਜ਼ਾ ਲਵਾਂ, ਤਾਂ ਉਹ ਤੁਹਾਨੂੰ ਗਾਈਡ ਕਰ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਲੋਨ ਆ ਉਹ ਅਸੀਂ ਲੈ ਸਕਦੇ ਹਾਂ, ਕਿਸ ਤਰੀਕੇ ਦੇ ਨਾਲ ਤੂੰ ਲੋਨ ਚੁਕਾ ਸਕਦਾ ਹੈ ਅਗਰ ਤੈਨੂੰ ਐਮਰਜੈਂਸੀ ਲੋੜ ਪੈ ਗਈ ਹੈ। ਸੋ ਸਲਾਹ ਤੇ ਵੀ ਬਹੁਤ ਜ਼ਿਆਦਾ ਇੱਕ ਡੈਪਥ ਦੇ ਵਿੱਚ ਅਸੀਂ ਜਾਈਏ ਕਿ ਚੰਗੇ ਬੰਦੇ ਦੀ ਸਲਾਹ ਜੋ ਜ਼ਿੰਦਗੀ ਬਦਲ ਦਿੰਦੀ ਹੈ। ਇਹ ਨਹੀਂ ਹਰ ਕੰਮ ਜੋ ਮਾੜਾ ਹੀ ਹੁੰਦਾ ਹੈ। ਕਈ ਵਾਰ ਸਾਨੂੰ ਜ਼ਿੰਦਗੀ ਦੇ ਵਿੱਚ ਰਿਸਕ